ਗੌਰਮੈਂਟ ਹਾਈ ਸਕੂਲ ਹੈ ਬॉयਜ਼ ਦਾ, ਜਿਹੜੀ ਅੰਦਰ ਤੁਸੀਂ ਡਾਟਾ ਲੱਗੀਆਂ ਵੀ ਦੇਖ ਸਕਦੇ ਆ।
ਜੀ।
ਅੰਗਰੇਜ਼ਾਂ ਦੀ ਬਣਾਈ ਹੋਈ ਬਿਲਡਿੰਗ ਹੈ।
ਲਓ ਜੀ, ਇੱਕ ਚੀਜ਼ ਦਿਖਾਉਂਦੇ ਆ ਜੀ ਤੁਹਾਨੂੰ ਗਵਰਨਮੈਂਟ ਹਾਈ ਸਕੂਲ ਦੀ, ਔਰ ਇਹ ਬੋਰਡ ਲੱਗਿਆ ਰਾਹੋਂ 1921, ਫਾਊਂਡਡ 1855 ਦੀ। ਇਹ ਦੇਖੋ, 1921 ਦੇ ਵਿੱਚ ਬੋਰਡ ਲੱਗਿਆ ਹੋਏਗਾ ਮੇਰੇ ਖਿਆਲ ਜੋਸ਼ੀ ਸਾਹਿਬ। ਗਵਰਨਮੈਂਟ ਹਾਈ ਸਕੂਲ ਬੜਾ ਪੁਰਾਣਾ ਜੀ, ਬੋਰਡ ਦੇਖ ਕੇ ਬੜਾ ਚੰਗਾ ਲੱਗਿਆ ਜੀ।
ਜਿੱਥੇ ਤੱਕ ਸੁਣਿਆ ਕਿ ਲਾਹੌਰ ਦੇ ਵਿੱਚ ਸੀਗਾ ਪਹਿਲਾ ਸਕੂਲ ਤੇ ਦੂਸਰਾ ਇੱਥੇ ਹੈ।
ਅੱਛਾ, ਪਹਿਲਾ ਸਕੂਲ ਲਾਹੌਰ ਦੇ ਵਿੱਚ, ਦੂਸਰਾ ਇੱਥੇ ਸੀਗਾ ਜੀ।
ਦੂਸਰਾ ਇੱਥੇ ਹੈ। ਦੂਸਰਾ ਇੱਥੇ।
ਇਹ ਨਕਸ਼ਾ ਵੀ ਲਾਹੌਰ ਦਾ ਹੈ ਜੀ ਸਾਰਾ ਹੀ।
ਹਾਂਜੀ।
ਇਹ ਨਕਸ਼ਾ ਵੀ ਲਾਹੌਰ ਦਾ ਹੀ ਹੈ ਅੰਦਰ।
ਅੱਛਾ, ਨਕਸ਼ਾ ਵੀ ਲਾਹੌਰ ਦਾ ਜੀ।
ਨਕਸ਼ਾ ਵੀ ਲਾਹੌਰ ਦਾ ਹੀ ਹੈ ਅੰਦਰ।
ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਜਰਾ ਕੋਲ ਆ ਕੇ ਦੇਖਣਾ। ਇਹ ਦੇਖੋ, ਬਰਾਂਡੇ 'ਚ ਡਾਟ ਲੱਗੀਆਂ ਹੋਈਆਂ। ਉਹ ਪਿੱਛੇ ਜਿਹੜੇ ਹਾਲ ਹੈ, ਉਹਦੇ ਉੱਤੇ ਰੋਸ਼ਨਦਾਨ ਕੱਢੇ ਹੋਏ ਆ। ਅੰਗਰੇਜ਼ਾਂ ਦੀ ਜਿਹੜੀ ਉਸ ਵੇਲੇ ਦੀ ਕੰਸਟਰਕਸ਼ਨ ਦਾ ਜਿਹੜਾ ਕੰਮ ਸੀ ਕਿ ਹਾਲ ਨੂੰ ਉੱਚਾ ਚੱਕ ਕੇ ਉਹਦੇ ਉੱਪਰ ਰੋਸ਼ਨਦਾਨ ਨਿਕਲੇ ਹੋਏ ਸੀਗੇ।
ਉਹ ਪੁਰਾਣੇ ਰੋਸ਼ਨਦਾਨ ਹੋਇਆ ਕਰਦੇ ਸੀਗੇ।
ਠੰਡਾ ਰਹਿਣ, ਕਿ ਹਾਲ ਠੰਡਾ ਰਵੇ। ਇਹ ਦੇਖ ਰਹੇ ਆ ਜੀ ਸਾਹਮਣੇ।
ਬਿਲਕੁਲ ਜੀ, ਬਿਲਕੁਲ।
ਅੰਗਰੇਜ਼ਾਂ ਦਾ ਉਸ ਵੇਲੇ ਦੀ ਟੈਕਨੀਕ ਕਿ ਹਾਲ ਜਿਹੜੇ ਆ ਠੰਡੇ ਰਹਿਣ, ਉੱਪਰ ਉੱਚੇ ਉੱਚੇ ਰੋਸ਼ਨਦਾਨ ਲੱਗੇ ਸੀਗੇ। ਇੱਥੇ ਇੱਕ ਬੈਲ ਹੁੰਦੀ ਸੀਗੀ ਕਿ ਜਦੋਂ ਉਹਨੂੰ ਵਜਾਉਂਦੇ ਸੀਗੇ ਤੇ ਇੱਥੇ ਬੇਟ ਏਰੀਆ ਦੇ ਵਿੱਚ ਦੂਰ ਦੂਰ ਤੱਕ ਉਹਦੀ
ਆਵਾਜ਼ ਜਾਂਦੀ ਸੀ। ਤੁਸੀਂ ਵੀ ਇਸ ਸਕੂਲ 'ਚ ਪੜ੍ਹੇ ਜੀ?
ਮੈਂ ਇਸ ਸਕੂਲ 'ਚ ਪੜ੍ਹਿਆ ਜੀ।
ਲਓ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੇ ਰਾਹੋਂ ਜੀ। ਜਿਹੜੇ ਵੀ ਇਸ ਸਕੂਲ ਤੋਂ ਪੜ੍ਹੇ ਹੋਏ ਨੇ ਜੀ, ਜਰੂਰ ਹਾਜ਼ਰੀ ਲਵਾਇਓ। ਤੁਹਾਡਾ ਸਕੂਲ ਦਿਖਾ ਰਹੇ ਜੀ, ਪੁਰਾਣੀਆਂ ਯਾਦਾਂ ਜਰੂਰ ਸ਼ੇਅਰ ਕਰਿਓ ਜੀ ਸਕੂਲਾਂ ਦੇ ਨਾਲ ਜੁੜੀਆਂ ਹੋਈਆਂ ਜੀ। ਇਹ ਗਵਰਨਮੈਂਟ ਹਾਈ ਸਕੂਲ ਰਾਹੋਂ ਜੀ। ਲਓ ਜੀ, ਬਣ ਗਈ ਜੀ ਗੱਲ ਜੀ, ਬਹੁਤ ਜ਼ਬਰਦਸਤ। ਇਹ ਕਾਫੀ ਸਥਾਨ ਉੱਚਾ ਹੈ। ਇਧਰਲੇ ਪਾਸੇ ਤੁਸੀਂ ਕੀ ਕਹਿੰਦੇ, ਮਿਊਨਿਸਪਲ ਕਮੇਟੀ ਦਾ ਜੀ?
ਹਾਂਜੀ, ਮਿਊਨਿਸਪਲ ਕੌਂਸਲ ਹੈ, ਇਹਦਾ ਦਫ਼ਤਰ ਹੈ, ਕਮੇਟੀ ਹੈ, ਜਿਹਨੂੰ ਕਮੇਟੀ ਘਰ ਕਹਿੰਦੇ ਆ।
ਜੀ।
ਤੇ ਅੱਜ ਵੀ ਇੱਥੇ ਹੀ ਇਹ ਸਾਰਾ ਕਮੇਟੀ ਦਾ ਜਿਹੜਾ ਕੰਮ ਹੈ, ਇੱਥੇ ਹੀ ਕੀਤਾ ਜਾਂਦਾ ਹੈ। ਔਰ ਇਹ ਸਾਹਮਣੇ ਇਹ ਨਾਲ ਇਹ ਜਿਹੜੀ ਬਿਲਡਿੰਗ ਹੈ, ਇੱਥੇ ਪੁਲਿਸ ਸਟੇਸ਼ਨ ਸੀਗਾ ਅੰਗਰੇਜ਼ਾਂ ਦਾ ਵੀ। ਇਹਦੇ ਪਿੱਛੇ ਰੈਸਟ ਹਾਊਸ ਹੁੰਦਾ ਸੀਗਾ।
ਅੱਛਾ, ਅੰਗਰੇਜ਼ਾਂ ਦੇ ਸਮੇਂ ਦਾ ਉਹ ਵੀ?
ਅੰਗਰੇਜ਼ਾਂ ਦਾ ਉਹ ਇਸ ਵੇਲੇ ਹੈ ਨਹੀਂਗਾ, ਗਿਰ ਗਿਆ। ਲੇਕਿਨ ਅਸੀਂ ਉਹ ਦੇਖਿਆ ਹੋਇਆ, ਢਿੱਠਿਆ ਹੋਇਆ।
ਅੱਛਾ।
ਤੇ ਉੱਥੇ ਬੜੇ ਅੱਛੀਆਂ, ਬੜੇ ਕਹਿੰਦੇ ਅੰਗਰੇਜ਼ ਅਫਸਰ ਆਉਂਦੇ ਸੀਗੇ। ਤੁਹਾਨੂੰ ਜਿੱਦਾਂ ਦੱਸਿਆ ਸੀਗਾ ਕਿ ਇੱਥੇ ਪਾਣੀ ਹੁੰਦਾ ਸੀਗਾ।
ਜੀ।
ਤੇ ਉਹ ਵੀ ਸ਼ਿਕਾਰ ਸ਼ਕੂਰ ਖੇਡਦੇ ਸੀਗੇ ਤੱਲੇ ਏਰੀਏ 'ਚ। ਤੇ ਬੜੇ ਬੜੇ ਅਫਸਰ ਇੱਥੇ ਅੰਗਰੇਜ਼ ਜਿਹੜੇ ਰੈਸਟ ਹਾਊਸ ਦੇ ਵਿੱਚ ਆ ਕੇ ਰੁਕਦੇ ਹੁੰਦੇ ਸੀਗੇ। ਤੇ ਹੁਣ ਤਾਂ ਚਲੋ ਜੇ ਹੁੰਦਾ ਤਾਂ ਜ਼ਰੂਰ ਦਿਖਾਉਂਦੇ, ਲੇਕਿਨ ਇਸ ਵੇਲੇ ਜਿਹੜਾ ਥਾਣਾ ਵੀ ਹੈ, ਪੁਲਿਸ ਸਟੇਸ਼ਨ ਜਿਹੜਾ ਰਾਹੋਂ ਦਾ ਹੈ, ਇਹ ਵੀ ਇਹ ਬੰਦ ਹੋ ਚੁੱਕਾ ਹੈ। ਇਹ ਗਿਰ ਚੁੱਕੀ ਹੈ ਬਿਲਡਿੰਗ, ਧੱਸ ਚੁੱਕੀ ਹੈ ਥੱਲੇ।
ਲਓ ਜੀ, ਦੇਖੋ, ਰਾਹੋਂ ਦਿਖਾ ਰਹੇ ਜੀ, ਰਾਹੋਂ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਸਾਂਝੀਆਂ ਕਰਿਓ ਜੀ। ਆਹ ਦੇਖੋ ਜੀ, ਕਾਫੀ ਉੱਚਾ ਸਥਾਨ, ਸਕੂਲ ਤੇ ਨਾਲ ਦਰਬਾਰ ਦਿਖਾਇਆ ਜੀ।